ਯੂਪੀ ਦੇ ਵਿੱਚ ਮਹਾਕੁੰਭ ਦੀ ਤਿਆਰੀ ਹੋ ਗਈ ਤੇ ਬਹੁਤ ਹੀ ਜ਼ਿਆਦਾ ਪੁਰਾਣਾ ਸਿੰਗਲ ਲਾਈਨ ਪੁਲ ਸੀ, ਉਹਨੂੰ ਡਬਲ ਲਾਈਨ ਰੇਲਵੇ ਪੁਲ ਦੇ ਵਿੱਚ ਤਬਦੀਲ ਹੋ ਜਾਣਾ, ਜਲਦ ਸ਼ੁਰੂ ਹੋ ਜਾਣਾ ਹੈ ਤੇ ਉਸ ਦਾ ਮੁਆਇਨਾ ਲੈਣ ਦੇ ਲਈ ਦੇਖੋ ਤੁਸੀਂ ਅਧਿਕਾਰੀ ਪਹੁੰਚੇ ਨੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਉੱਨੀ ਸੌ ਚੌਂਤੀ ਮੀਟਰ ਜਿਹੜੀ ਆ ਪੁਲ ਦੀ ਲੰਬਾਈ ਹੈ ਤੇ ਪ੍ਰਯਾਗਰਾਜ ਦੇ ਵਿੱਚ ਇਹ ਪੁਲ ਜਿਹੜਾ ਤਿਆਰ ਕੀਤਾ ਜਾ ਰਿਹਾ ਤੇ ਲੋਕਾਂ ਨੇ ਇਹ ਵੀਡੀਓ ਇਸ ਕਰਕੇ ਵਾਇਰਲ ਕੀਤੀ ਕਿ ਹੁਣ ਮਹਾਕੁੰਭ ਦੀ ਤਿਆਰੀ ਸ਼ੁਰੂ ਹੋ ਗਈ ਤੇ ਸੌ ਸਾਲ ਪੁਰਾਣੇ ਸਿੰਗਲ ਲਾਈਨ ਪੁਲ ਨੂੰ ਡਬਲ ਲਾਈਨ ਬਣਾ ਦਿੱਤਾ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ।
New bridge.
ਲਓ ਜੀ, ਗੰਗਾ ਨਦੀ ਦੇ ਉੱਤੇ ਇਹ ਪੁਲ ਬਣਿਆ ਹੋਇਆ, ਦੇਖੋ ਸਿੰਗਲ ਲਾਈਨ ਸੀ ਪਹਿਲਾਂ ਸੌ ਸਾਲਾਂ ਤੋਂ।
घर ही नहाए और यहाँ से चले जाए, इसलिए सर यहाँ पर बड़ा फोकस है। और सर यहाँ पर फोकस है फाफामऊ पे। लखनऊ से आने वाली साइड सर ये है, लखनऊ अयोध्या से आने वाली, तो ये चाहते हैं कि यहीं पर उतर जाए, यहाँ पर नहा के सर वापस चले जाए। और हमारी
ਦੇਖੋ ਜੀ, ਅਧਿਕਾਰੀ ਜਾਇਜ਼ਾ ਲੈ ਰਹੇ ਹੈ, ਅਸ਼ਵਨੀ ਵੈਸ਼ਨਵ ਨੇ ਉਹ ਪਹੁੰਚੇ ਆ ਮੌਕੇ ਤੇ।
सेक्टर पच्चीस कर दिए सर।
ਦੇਖੋ।
थे सर, पिछले बार कम थे सर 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 इसे स्प्रेड ज़्यादा हो गया सर।
ज़्यादा होगा। जैसे इतने सारे बना हुए सेक्टर।
ये सर
सर इसमें पच्चीस सेक्टर्स बना रखे हैं इन्होंने सर।
जी सर।
ਰੇਲਵੇ ਮਿਨਿਸਟਰ ਨੇ ਪਹੁੰਚੇ ਆ ਮੌਕੇ ਤੇ, ਜਾ ਕੇ ਜਾਇਜ਼ਾ ਲੈ ਰਹੇ ਆ ਦੇਖੋ। ਤੇ ਹੁਣ ਇਹ ਸੌ ਸਾਲ ਬਾਅਦ ਜਿਹੜਾ ਪੁਲ ਤਿਆਰ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਵੀ ਡਿਵੈਲਪਮੈਂਟ ਜਿਹੜੀ ਹੈ ਉਹ ਚਾਹੇ ਹੌਲੀ ਹੋਈ, ਪਰ ਜਿਹੜਾ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲਣੀ ਆ। ਪਹਿਲਾਂ ਸਿੰਗਲ ਲਾਈਨ ਪੁਲ ਸੀਗਾ ਤੇ ਹੁਣ ਡਬਲ ਲਾਈਨ ਪੁਲ ਤਿਆਰ ਹੋ ਗਿਆ ਤੇ ਜਲਦ ਸ਼ੁਰੂ ਹੋ ਜਾਣਾ। ਇਹ ਸਿਰਫ ਔਰ ਸਿਰਫ ਮਹਾਕੁੰਭ ਕਰਕੇ ਹੋਇਆ ਕਿ ਮਹਾਕੁੰਭ ਆ ਰਿਹਾ ਤਾਂ ਉਹਦੀ ਤਿਆਰੀ ਜਿਹੜੀ ਆ ਸ਼ੁਰੂ ਹੋ ਗਈ ਆ। ਰੇਲਵੇ ਮਿਨਿਸਟਰ ਪਹੁੰਚੇ ਨੇ ਮੌਕੇ ਤੇ, ਜਾ ਕੇ ਜਾਇਜ਼ਾ ਲਿਆਗਾ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ ਕਿ ਲੋਕਾਂ ਦੀ ਸਹੂਲਤ ਵਧੀਆ ਜਾਂ ਘਟੀ ਹੈ ਤੇ ਜਿਹੜਾ ਸਰਕਾਰ ਕੰਮ ਕਰ ਰਹੀ ਹੈ ਉਸ ਤੋਂ ਤੁਸੀਂ ਸੰਤੁਸ਼ਟ ਹੋ ਜਾਂ ਨਹੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।